ਸਾਂਸਦ ਗੁਰਜੀਤ ਸਿੰਘ ਔਜਲਾ ਦੀ ਅਗਵਾਈ ਵਿੱਚ ਕਾਂਗਰਸ ਪਾਰਟੀ ਵਰਕਰਾਂ ਵੱਲੋਂ ਪਿੰਡ ਵੱਲਾ ਵਿਖੇ ਚੋਣ ਰੈਲੀ ਦਾ ਆਯੋਜਨ ਕੀਤਾ ਗਿਆ। ਰੈਲੀ ਨੂੰ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਸੰਬੋਧਨ ਕੀਤਾ ਅਤੇ ਆਪਣੇ ਵੱਲੋਂ ਪਿਛਲੇ ਸਮੇਂ ਵਿੱਚ ਕੀਤੇ ਗਏ ਕੰਮਾਂ ਬਾਰੇ ਜਾਣਕਾਰੀ ਦਿੱਤੀ। ਇਸ ਮੌਕੇ ਸਾਬਕਾ ਚੇਅਰਮੈਨ ਦਿਨੇਸ਼ ਬੱਸੀ, ਅਮਨ ਵੱਲਾ, ਹਰਜਿੰਦਰ ਸਿੰਘ, ਗਗਨ ਵੱਲਾ, ਬਾਬਾ ਗੋਰਾ ਅਤੇ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਸ਼ਾਮਿਲ ਸਨ।
ਬਹੁਤ ਹੁੰਗਾਰਾ ਮਿਲਿਆ। ਵੱਲੇ ਦੇ ਵਿੱਚ ਆ ਕੋਈ ਸਾਰੀ ਸੰਗਤ ਖੜੀ ਹੈ। ਇਹਨਾਂ ਨੇ ਬੜਾ ਵੱਡਾ ਆਰਗੇਨਾਈਜ਼ ਕੀਤਾ ਸੀ ਅ, ਜਿਹੜਾ ਅ, ਜਲਸਾ ਸੀ ਔਰ ਉਹਦੇ 'ਚ ਅਸੀਂ ਮੁੱਦੇ ਆਪਣੇ ਜਿਹੜੇ ਲੋਕ ਮੁੱਦੇ ਆ, ਉਹ ਡਿਸਕਸ ਹੋਏ ਵੀ ਕਿੰਨਾ ਕੰਮ ਕੀਤਾ, ਕਿਵੇਂ ਕੀਤਾ। ਇਹ ਗੁਰੂ ਕਾ ਅ, ਵੱਲਾ ਗੁਰੂ ਕਾ ਗੱਲਾ ਜਿਹੜਾ ਹੈ, ਉੱਥੇ ਪਰਮਾਤਮਾ ਦੇ ਘਰ ਅਸੀਂ ਨਤਮਸਤਕ ਹੋ ਕੇ ਆਸ਼ੀਰਵਾਦ ਲਿਆ ਔਰ ਆਪਣੀ ਜਿਹੜੀ ਚੋਣ ਮੁਹਿੰਮ ਜਿਹੜੀ ਇਸੇ ਤਰ੍ਹਾਂ ਹੀ ਅਸੀਂ ਲੋਕ ਹਿੱਤ ਵਾਸਤੇ, ਦੇਸ਼ ਹਿੱਤ ਵਾਸਤੇ ਕਾਰੀ ਜਾਰੀ ਰੱਖਾਂਗੇ ਔਰ ਉਹਦਾ ਆਸ਼ੀਰਵਾਦ ਅਸੀਂ ਲਿਆ।
ਅੱਜ ਇੱਥੇ ਅਸੀਂ ਆਪਣਾ ਸਾਡੇ ਸਾਰੇ ਪਿੰਡ ਵਾਲਿਆਂ ਨੇ ਔਜਲਾ ਸਾਹਿਬ ਦੀ ਰੈਲੀ ਰਖਾਈ ਸੀ ਤੇ ਬਹੁਤ ਸੰਗਤ ਦਾ ਇਕੱਠ ਹੋਇਆ ਸੀ ਤੇ ਸਾਰਿਆਂ ਨੇ ਹਾਮੀ ਭਰੀ ਹੈ ਜੀ, ਤੁਹਾਡੀ ਪੂਰਾ ਸਾਥ ਦੇਵਾਂਗੇ, ਤੁਹਾਨੂੰ ਪੂਰੀਆਂ ਵੋਟਾਂ ਪਵਾਵਾਂਗੇ।